ਅਸੀਂ ਮਹਿਤਾਬ ਦੀ ਫੈਮਿਲੀ ਆ, ਸਾਰੇ ਆਏ ਹੋਏ ਆ। ਬਹੁਤ ਵਧੀਆ, ਬਹੁਤ ਵਧੀਆ। ਮਹਿਤਾਬ ਦੀ ਚੜ੍ਹਦੀ ਕਲਾ ਕਰੇ ਪਰਮਾਤਮਾ। ਵਧੀਆ ਹੋਵਾਂਗੇ ਤੇ ਫਿਰ ਆਪੇ ਨੂੰਹ ਵੀ ਵਧੀਆ ਹੋਵੇਗੀ, ਹੈਨਾ? ਪਹਿਲਾਂ ਆਪ ਨੂੰ ਬਦਲਣਾ ਪਏਗਾ, ਫਿਰ ਬੱਚਿਆਂ ਨੂੰ ਬਦਲਣਾ ਪਏਗਾ, ਫਿਰ ਬੱਚੇ ਆਪੇ ਬਦਲ ਜਾਂਦੇ ਨੇ, ਆਪ ਬਦਲ ਜਾਈਏ।
ਦੱਸਾਂ ਜੀ, ਇਹ ਮਹਿਤਾਬ ਦੇ ਮੰਮੀ ਨੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਮੈਸੇਜ ਹੈ ਨੂੰਹਾਂ ਵਾਸਤੇ ਵੀ, ਸੱਸਾਂ ਵਾਸਤੇ ਵੀ। ਮਿਲ ਜੁਲ ਕੇ ਰਹਿਣਾ ਚਾਹੀਦਾ ਪਰਿਵਾਰ ਸਾਰੇ ਨੂੰ। ਬਹੁਤ ਵਧੀਆ, ਬਹੁਤ ਵਧੀਆ। ਸੁਨੇਹਾ, ਮੈਸੇਜ ਬਹੁਤ ਵਧੀਆ ਹੈ ਨੂੰਹਾਂ ਵਾਸਤੇ ਵੀ, ਸੱਸਾਂ ਵਾਸਤੇ ਵੀ। ਹਾਂਜੀ, ਵਧੀਆ। ਅਸੀਂ ਮਹਿਤਾਬ ਦੀ ਫੈਮਿਲੀ ਆ, ਸਾਰੇ ਆਏ ਹੋਏ ਆ। ਬਹੁਤ ਵਧੀਆ, ਬਹੁਤ ਵਧੀਆ। ਮਹਿਤਾਬ ਦੀ ਚੜ੍ਹਦੀ ਕਲਾ ਕਰੇ ਪਰਮਾਤਮਾ। ਸੋਹਣਾ ਸੋਹਣਾ ਮਦਰ ਆ ਮੈਂ।
ਕੋਈ ਹੈ ਪਲਾਨ ਛੇਤੀ ਤੁਹਾਡੀ ਨੂੰਹ ਆਊਗੀ?
ਹਾਂਜੀ।
ਤੁਹਾਡਾ ਪਲਾਨ ਹੈ ਛੇਤੀ ਤੁਹਾਡੀ ਕੋਈ ਨੂੰਹ?
ਨੂੰਹ ਅਸੀਂ ਤੇ ਆਨੇ ਵੀ ਵਧੀਆ ਆਵੇ, ਅਸੀਂ ਆਪ ਵੀ ਵਧੀਆ ਹੋਵਾਂਗੇ ਤੇ ਫਿਰ ਆਪੇ ਨੂੰਹ ਵੀ ਵਧੀਆ ਹੋਵੇਗੀ, ਹੈਨਾ? ਪਹਿਲਾਂ ਆਪ ਨੂੰ ਬਦਲਣਾ ਪਏਗਾ, ਫਿਰ ਬੱਚਿਆਂ ਨੂੰ ਬਦਲਣਾ ਪਏਗਾ, ਫਿਰ ਬੱਚੇ ਆਪੇ ਬਦਲ ਜਾਂਦੇ ਨੇ, ਆਪ ਬਦਲ ਜਾਈਏ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਨੂੰਹਾਂ ਵੀ ਹੋਣਗੀਆਂ, ਉਹਨਾਂ ਨੂੰ
ਤੁਹਾਨੂੰ ਦੱਸਾਂ ਜੀ, ਇਹ ਮਹਿਤਾਬ ਦੇ ਮੰਮੀ ਨੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਮੈਸੇਜ ਹੈ ਨੂੰਹਾਂ ਵਾਸਤੇ ਵੀ, ਸੱਸਾਂ ਵਾਸਤੇ ਵੀ। ਮਿਲ ਜੁਲ ਕੇ ਰਹਿਣਾ ਚਾਹੀਦਾ ਪਰਿਵਾਰ ਸਾਰੇ ਨੂੰ।
ਮੈਨੂੰ ਤਾਂ ਬਹੁਤ ਸੋਹਣੀ ਲੱਗੀ, ਮੇਰੇ ਦੋਸਤ ਦੀ ਫਿਲਮ ਆ ਤੇ ਮੈਨੂੰ ਪਹਿਲੀ ਵੀ ਬਹੁਤ ਸੋਹਣੀ ਲੱਗੀ ਸੀ, ਆ ਵੀ ਬਹੁਤ ਸੋਹਣੀ ਲੱਗੀ। ਚੰਗਾ ਮੈਸੇਜ ਆ। ਹਾਂ, ਪਹਿਲੀ ਨਾਲੋਂ ਬਹੁਤ ਜ਼ਿਆਦਾ ਅਪਗ੍ਰੇਡ ਕੀਤਾ ਆ, ਜਿਵੇਂ ਨੀਟੂ ਸ਼ਟਰਾਂ ਜੀ ਵਾਲੇ ਨੂੰ ਐਂਟਰ ਕਰਿਆ, ਸੰਘਾ ਭਾਜੀ ਆਏ ਨੇ ਤੇ ਇਸ ਕਰਕੇ ਸਾਰਿਆਂ ਦਾ ਕਰੈਕਟਰ ਵਧੀਆ ਲੱਗਾ। ਸੰਘਾ ਭਾਜੀ ਦਾ ਕਰੈਕਟਰ ਬਹੁਤ ਘੈਂਟ ਸੀ। ਦੇਖੋ, ਪੈਂਦਾ ਆ ਜੀ, ਬਹੁਤ ਪੈਂਦਾ ਆ। ਵੀ ਮੈਨੂੰ ਲੱਗਦਾ ਵੀ ਫਿਲਮਾਂ ਇੱਕ ਮਤਲਬ ਹੀਰੋ, ਮਤਲਬ ਆਪ ਆਈਕਨ ਹੁੰਦੇ ਨੇ ਲੋਕਾਂ ਦੇ, ਤੇ ਉਹਨਾਂ ਨੂੰ ਦੇਖ ਕੇ ਬਹੁਤ ਲੋਕ ਸਮਝਦੇ ਨੇ, ਜਿਹਨੇ ਨਹੀਂ ਸਮਝਣਾ ਉਹਨੇ ਨਹੀਂ ਸਮਝਣਾ।
ਬਹੁਤ ਵਧੀਆ, ਬਹੁਤ ਵਧੀਆ। ਸੁਨੇਹਾ, ਮੈਸੇਜ ਬਹੁਤ ਵਧੀਆ ਹੈ ਨੂੰਹਾਂ ਵਾਸਤੇ ਵੀ, ਸੱਸਾਂ ਵਾਸਤੇ ਵੀ। ਹਾਂਜੀ, ਵਧੀਆ। ਅਸੀਂ ਮਹਿਤਾਬ ਦੀ ਫੈਮਿਲੀ ਆ, ਸਾਰੇ ਆਏ ਹੋਏ ਆ। ਬਹੁਤ ਵਧੀਆ, ਬਹੁਤ ਵਧੀਆ। ਮਹਿਤਾਬ ਦੀ ਚੜ੍ਹਦੀ ਕਲਾ ਕਰੇ ਪਰਮਾਤਮਾ। ਸੋਹਣਾ ਸੋਹਣਾ ਮਦਰ ਆ ਮੈਂ।
ਕੋਈ ਹੈ ਪਲਾਨ ਛੇਤੀ ਤੁਹਾਡੀ ਨੂੰਹ ਆਊਗੀ?
ਹਾਂਜੀ।
ਤੁਹਾਡਾ ਪਲਾਨ ਹੈ ਛੇਤੀ ਤੁਹਾਡੀ ਕੋਈ ਨੂੰਹ?
ਨੂੰਹ ਅਸੀਂ ਤੇ ਆਨੇ ਵੀ ਵਧੀਆ ਆਵੇ, ਅਸੀਂ ਆਪ ਵੀ ਵਧੀਆ ਹੋਵਾਂਗੇ ਤੇ ਫਿਰ ਆਪੇ ਨੂੰਹ ਵੀ ਵਧੀਆ ਹੋਵੇਗੀ, ਹੈਨਾ? ਪਹਿਲਾਂ ਆਪ ਨੂੰ ਬਦਲਣਾ ਪਏਗਾ, ਫਿਰ ਬੱਚਿਆਂ ਨੂੰ ਬਦਲਣਾ ਪਏਗਾ, ਫਿਰ ਬੱਚੇ ਆਪੇ ਬਦਲ ਜਾਂਦੇ ਨੇ, ਆਪ ਬਦਲ ਜਾਈਏ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਨੂੰਹਾਂ ਵੀ ਹੋਣਗੀਆਂ, ਉਹਨਾਂ ਨੂੰ
ਤੁਹਾਨੂੰ ਦੱਸਾਂ ਜੀ, ਇਹ ਮਹਿਤਾਬ ਦੇ ਮੰਮੀ ਨੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਮੈਸੇਜ ਹੈ ਨੂੰਹਾਂ ਵਾਸਤੇ ਵੀ, ਸੱਸਾਂ ਵਾਸਤੇ ਵੀ। ਮਿਲ ਜੁਲ ਕੇ ਰਹਿਣਾ ਚਾਹੀਦਾ ਪਰਿਵਾਰ ਸਾਰੇ ਨੂੰ।
ਮੈਨੂੰ ਤਾਂ ਬਹੁਤ ਸੋਹਣੀ ਲੱਗੀ, ਮੇਰੇ ਦੋਸਤ ਦੀ ਫਿਲਮ ਆ ਤੇ ਮੈਨੂੰ ਪਹਿਲੀ ਵੀ ਬਹੁਤ ਸੋਹਣੀ ਲੱਗੀ ਸੀ, ਆ ਵੀ ਬਹੁਤ ਸੋਹਣੀ ਲੱਗੀ। ਚੰਗਾ ਮੈਸੇਜ ਆ।
ਹਾਂ, ਪਹਿਲੀ ਨਾਲੋਂ ਬਹੁਤ ਜ਼ਿਆਦਾ ਅਪਗ੍ਰੇਡ ਕੀਤਾ ਆ, ਜਿਵੇਂ ਨੀਟੂ ਸ਼ਟਰਾਂ ਜੀ ਵਾਲੇ ਨੂੰ ਐਂਟਰ ਕਰਿਆ, ਸੰਘਾ ਭਾਜੀ ਆਏ ਨੇ, ਤੇ ਇਸ ਕਰਕੇ ਸਾਰਿਆਂ ਦਾ ਕਰੈਕਟਰ ਵਧੀਆ ਲੱਗਾ। ਸੰਘਾ ਭਾਜੀ ਦਾ ਕਰੈਕਟਰ ਬਹੁਤ ਘੈਂਟ ਸੀ। ਦੇਖੋ, ਪੈਂਦਾ ਆ ਜੀ, ਬਹੁਤ ਪੈਂਦਾ ਆ ਵੀ ਮੈਨੂੰ ਲੱਗਦਾ ਵੀ ਫਿਲਮਾਂ ਇੱਕ ਮਤਲਬ ਹੀਰੋ ਮਤਲਬ ਆਪ ਆਈਕਨ ਹੁੰਦੇ ਨੇ ਲੋਕਾਂ ਦੇ, ਤੇ ਉਹਨਾਂ ਨੂੰ ਦੇਖ ਕੇ ਬਹੁਤ ਲੋਕ ਸਮਝਦੇ ਨੇ, ਜਿਹਨੇ ਨਹੀਂ ਸਮਝਣਾ ਉਹਨੇ ਨਹੀਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।